ਕੈਲਗਰੀ ਸ਼ੋ ਸੀਗਾ ਔਰ ਕੈਲਗਰੀ ਮੈਂ ਪਰਫਾਰਮ ਕਰਕੇ 10:30 ਪਾਣੀ 11 ਸਟੇਜ ਤੋਂ ਥੱਲੇ ਉਤਰੀਆਂ ਔਰ ਜਿਹਨਾਂ ਨੇ ਸ਼ੋ ਕਰਾਇਆ ਉਹ ਇੱਥੇ ਨੈਸਟ ਵੇਲੇ ਮੌਜੂਦ ਨੇ ਇਹ ਪੇਮੈਂਟ ਦੀ ਗੱਲ ਕਰ ਰਹੇ ਆ ਨਾ ਉਹਨਾਂ ਨੂੰ ਇਹ ਪੁੱਛੋ ਉਹਨਾਂ ਤੋਂ ਮੈਂ ਕਿੰਨੀ ਪੇਮੈਂਟ ਲਈ ਹੈ ਸਾਰੀ ਦੀ ਸਾਰੀ ਡਿਊ ਪਈ ਆ ਸਾਰੀ ਦੀ ਸਾਰੀ ਪੇਮੈਂਟ ਔਰ ਉਹ ਮੇਰੇ ਮੂੰਹ ਤੇ ਕਹ ਰਹੇ ਸੀ ਅੱਜ ਤੱਕ ਮੈਂ ਇਦਾਂ ਦਾ ਆਰਟੋ ਸੀ ਦੇਖਿਆ ਜਿਹੜਾ ਕਿਨਾ ਪੇਮੈਂਟ ਲੈ ਕੇ ਪੂਰਾ ਸ਼ੋ ਕਰ ਗਿਆ It's not about payment. It's not about money. It's all about your love. We all love you. We all support you, you. We have no issue with you. You all You This is ਮੈਂ ਮੇਰੇ ਤੋਂ ਕੁਐਸਟ ਮੇਰੀ ਮੇਰੀ ਇੱਕ ਮਿੰਟ ਇੱਕ ਮਿੰਟ ਮੇਰੀ ਸਾਰਿਆਂ ਨੂੰ ਇੱਕ ਬੇਨਤੀ ਆ ਦੇਖੋ ਤੁਸੀਂ ਸਾਰੇ ਆਪਣਾ ਕੀਰਤੀ ਸਮਾਂ ਗਾਟਿਓ ਮੇਰੀ ਗੱਲ ਸੁਣੋ ਵੀ ਸ਼ਾਂਤੀ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਪੰਜ ਇੱਕ ਮਿੰਟ ਮੈਂ ਸਿਰਫ ਐਕਸਕਿਊਜ਼ ਮੀ ਹੈਲੋ ਕਿੰਨਾਂ ਦੀ ਕੀਤੀ ਹੈ ਬਿਲਕੁਲ ਪੇਮੈਂਟ ਦੇ ਪ੍ਰੂਫ ਪਈ ਹੈ ਜਿਹੜੇ ਇਹਨਾਂ ਦੇ ਕੈਲਗਰੀ ਵਾਲਾ ਪ੍ਰੋਮੋਟਰ ਹੈ ਉਹਨੇ ਕਿੰਨਾ ਪਹਿਲਾਂ ਪੇਮੈਂਟ ਸਾਰੀ ਪਛਾੜ ਦਿੱਤੀ ਪਰ ਇਹਨਾਂ ਦੇ ਕੋਈ ਕਸੂਰ ਨਹੀਂ ਹੈ ਨਾ ਇਹ ਸਾਡੇ ਲਈ ਆਏ ਨੇ ਆਪਾਂ ਇਹਨਾਂ ਨੂੰ ਸੁਣਨਾ ਆ ਉਹਨਾਂ ਦੇ ਕਸੂਰ ਹੈ ਉਹਨਾਂ ਨਹੀਂ ਕਰਦੀ ਹੋਏਗੀ ਮੈਂ ਮੈਂ ਜਿਹੜੀ ਕਰੈਕਸ਼ਨ ਦਵਾਂਗੀ ਕਿਸੇ ਦੀ ਗਲਤੀ ਨਹੀਂ ਮੇਰੇ ਕੈਲਗਰੀ ਵਾਲੇ ਪ੍ਰੋਮੋਟਰ ਦੀ ਬਿਲਕੁਲ ਕੋਈ ਗਲਤੀ ਨਹੀਂ ਆ ਮੈਂ ਤੁਹਾਡੇ ਸਾਰਿਆਂ ਦੇ ਵਿੱਚ ਵੀ ਖੜੀ ਆ ਮੈਂ ਸਿਰਫ ਉਹਨਾਂ ਦੇ ਮੂੰਹ ਨੂੰ ਖੜੀ ਆ ਹੋਰ ਕਿਸੇ ਦੇ ਮੈਂ ਮੂੰਹ ਨੂੰ ਨਹੀਂ ਦੂਜੀ ਗੱਲ ਮੇਰੇ ਸਾਰਿਆਂ ਨੂੰ ਭੈਣਾ ਮੇਰੀਆਂ ਜੇ ਤੁਸੀਂ ਮੈਨੂੰ ਪਿਆਰ ਕਰਦੇ ਮੈਨੂੰ ਪਿਆਰ ਕਰਦੀਆਂ ਤੁਸੀਂ ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਐਗਜ਼ੈਕਟਲੀ ਐਗਜ਼ੈਕਟਲੀ ਗੱਲ ਇਹ ਆ ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਮੈਂ ਵੀ ਇੱਕ ਕੁੜੀ ਆ ਤੁਸੀਂ ਵੀ ਕੁੜੀਆਂ ਹੋ ਇਹ ਵੀ ਇੱਕ ਕੁੜੀ ਆ ਆਪਾਂ ਹਰਾਸ ਕਿਸੇ ਨੂੰ ਨਹੀਂ ਕਰਨਾ ਹੈ ਉਹਨਾਂ ਦੀ ਵੀ ਬਹੁਤ ਮਹੀਨਿਆਂ ਦੀ ਮਿਹਨਤ ਹੈ ਅਗਰ ਤੁਸੀਂ ਅੱਜ ਇੱਥੇ ਖੜੇ ਹੋ ਇਹ ਵੀ ਉਹਨਾਂ ਦੀ ਮਿਹਨਤ ਹੈ ਅਸੀਂ ਕਿਸੇ ਨੂੰ ਨਹੀਂ ਆਪਾਂ ਪਰੇਸ਼ਾਨ ਕਰਨਾ ਤੁਸੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿਉਂਕਿ ਇਹ ਕਿਹੜਾ ਪਹਿਲੀ ਵਾਰੀ ਸ਼ੂ ਨੀਆ ਤੋਂ ਰਾਤ ਦੇ 12:00 ਸਵੇਰੇ 9:00 ਉੱਠ ਜਾਣੀ ਆ ਇਹ ਨੋਟੈਲ ਕਿਰੀ ਬਾਰੇ ਪਰੋਟ ਨਹੀਂ ਜਿੱਸੇ ਨਾਇਲ ਨੇ ਤੁਹਾਡੇ ਪਰੋਟ ਹਾਂਜੀ